ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਬਾਰੇ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਇਕਾਨਵੇਂ ਅਧਿਆਇ ਦੀ ਤੇਰਾਂ ਨੰਬਰ ਆਇਤ, ਤੂੰ ਸ਼ੇਰ ਅਤੇ ਸੱਪ ਨੂੰ ਮਿੱਧੇਂਗਾ, ਤੂੰ ਜਵਾਨ ਸ਼ੇਰ ਤੇ ਨਾਗ ਨੂੰ ਲਤਾੜੇਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਕਹਿੰਦੇ ਆ ਕਿ ਤੂੰ ਸ਼ੇਰ ਅਤੇ ਸੱਪ ਨੂੰ ਮਿੱਧੇਂਗਾ ਤੇ ਤੂੰ ਜਵਾਨ ਸ਼ੇਰ ਨੂੰ ਤੇ ਨਾਗ ਨੂੰ ਲਤਾੜੇਂਗਾ। ਹੁਣ ਪਰਮੇਸ਼ਵਰ ਨੇ ਇਹਨੂੰ ਦ੍ਰਿਸ਼ਟਾਂਤ ਦੇ ਵਿੱਚ ਦੱਸਿਆ ਆ। ਪਰਮੇਸ਼ਵਰ ਨੇ ਸਾਨੂੰ ਇੱਥੇ ਇਹ ਨਹੀਂ ਕਿਹਾ ਕਿ ਤੁਸੀਂ ਸਿੱਧਾ ਜਾ ਕੇ ਸ਼ੇਰਾਂ ਦੇ ਨਾਲ ਬਹਿਸ ਪੋ, ਸ਼ੇਰਾਂ ਦੇ ਨਾਲ ਤੁਸੀਂ ਜਾ ਅੜੋ, ਜਾਂ ਪਰਮੇਸ਼ਵਰ ਨੇ ਇੱਥੇ ਇਹ ਨਹੀਂ ਕਿਹਾ ਕਿ ਤੁਸੀਂ ਸੱਪਾਂ ਨੂੰ ਚੱਕੀ ਫਿਰੋ। ਪਰਮੇਸ਼ਵਰ ਨੇ ਸਾਨੂੰ ਇਹ ਕਿਹਾ, ਜੋ ਸਾਡੀਆਂ ਬਿਮਾਰੀਆਂ ਆ, ਜੋ ਸਾਡੇ ਦੁੱਖ ਆ, ਜੋ ਸਾਡੀਆਂ ਟੈਨਸ਼ਨਾਂ, ਬੋਝ ਆ, ਜੋ ਸਾਡੇ ਅੱਗੇ ਦੁਸ਼ਟ ਆਤਮੇ, ਪਰਮੇਸ਼ਵਰ ਨੇ ਉਹਨਾਂ ਨੂੰ ਸ਼ੇਰਾਂ ਸੱਪਾਂ ਦਾ ਨਾਮ ਦਿੱਤਾ ਆ, ਨਾਗ ਦਾ ਨਾਮ ਦਿੱਤਾ। ਤੇ ਪਰਮੇਸ਼ਵਰ ਨੇ ਕਿਹਾ ਤੁਸੀਂ ਸੱਪਾਂ ਤੇ ਬਿੱਛੂਆਂ ਨੂੰ ਆਪਣੇ ਹੱਥਾਂ ਤੇ ਚੱਕ ਲਓਗੇ। ਕਹਿਣ ਦਾ ਮਤਲਬ ਆ ਕਿ ਪਰਮੇਸ਼ਵਰ ਸਾਨੂੰ ਕਹਿਣਾ ਚਾਹੁੰਦੇ ਕਿ ਕੋਈ ਵੀ ਮੁਸ਼ਕਿਲ ਮੁਸੀਬਤ ਤੋਂ ਤੁਸੀਂ ਨਹੀਂ ਡਰੋਗੇ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਇਹੀ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਾਲਾਤ, ਕਿਸੇ ਵੀ ਤਰ੍ਹਾਂ ਦੀ ਕੋਈ ਟੈਨਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਬੋਝ, ਕਿਸੇ ਵੀ ਤਰ੍ਹਾਂ ਦੀ ਭਿਆਨਕ ਤੋਂ ਭਿਆਨਕ ਬਿਮਾਰੀ, ਦੁਸ਼ਟ ਆਤਮਿਆਂ ਤੋਂ ਤੁਸੀਂ ਨਹੀਂ ਡਰੋਗੇ, ਬਲਕਿ ਤੁਸੀਂ ਉਹਨਾਂ ਨੂੰ ਆਪਣੇ ਪੈਰਾਂ ਦੇ ਹੇਠ ਮਿੱਧੋਗੇ। ਤੋ ਸੱਚਮੁੱਚ ਅੱਜ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ ਦੇ ਕੋਲੋਂ ਪ੍ਰਾਰਥਨਾ ਕਰਨੀ ਆ ਔਰ ਪਰਮੇਸ਼ਵਰ ਜੀ ਦਾ ਧੰਨਵਾਦ ਕਰਨਾ ਕਿ ਪਰਮੇਸ਼ਵਰ ਨੇ ਸਾਨੂੰ ਇੰਨੀ ਸਾਮਰਥ ਦਿੱਤੀ ਆ, ਔਰ ਉਸ ਸਾਮਰਥ ਨੂੰ ਇਸਤੇਮਾਲ ਕਰਨ ਦੇ ਲਈ ਪਰਮੇਸ਼ਵਰ ਜੀ ਦੇ ਅੱਗੇ ਅਸੀਂ ਸਭ ਜਣ ਰਲ ਕੇ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਰਾਤ ਦੇ ਖੂਬਸੂਰਤ ਵਚਨ ਦੇ ਲਈ। ਮੇਰੇ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਸਮੇਂ ਪ੍ਰਭੂ ਜੀ ਸਵਰਗੀ ਮੰਨੇ ਦੇ ਨਾਲ ਰਜਾਇਆ ਹੈ, ਮੇਰੇ ਮਹਾਨ ਖੁਦਾਵੰਦ ਜੀ, ਇਸ ਸਵਰਗੀ ਮੰਨੇ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ। ਖੁਦਾਵੰਦ ਜੀ, ਤੁਸੀਂ ਸਾਨੂੰ ਆਪਣੇ ਵਚਨ 'ਚ ਕਿਹਾ ਕਿ ਤੁਸੀਂ ਸੱਪਾਂ ਤੇ ਸ਼ੀਂਹਾਂ ਨੂੰ ਖੁਦਾਵੰਦ ਜੀ ਤੁਸੀਂ ਕਿਹਾ ਲਤਾੜਨ ਵਾਲੇ ਹੋਵੋਗੇ, ਤੁਸੀਂ ਉਹਨਾਂ ਨੂੰ ਮਿੱਧਣ ਵਾਲੇ ਹੋਵੋਗੇ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਇੰਨੀ ਸਾਮਰਥ ਦੇ ਨਾਲ ਬਲੈਸ ਕੀਤਾ ਹੈ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਇੰਨੀ ਸਾਮਰਥ ਦਿੱਤੀ ਖੁਦਾਵੰਦ ਜੀ ਕਿ ਤੁਸੀਂ ਕਿਹਾ ਤੁਸੀਂ ਆਪਣੀਆਂ ਬਿਮਾਰੀਆਂ ਨੂੰ ਦੇਖ ਕੇ ਡਰਨਾ ਨਹੀਂ, ਘਬਰਾਉਣਾ ਨਹੀਂ, ਪਰ ਤੁਸੀਂ ਉਹਨਾਂ ਨੂੰ ਮਿੱਧਣਾ ਤੇ ਅੱਗੇ ਵਧਣਾ ਹੈ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਇੰਨੀ ਸਾਮਰਥ ਦੇ ਨਾਲ ਬਲੈਸ ਕੀਤਾ ਹੈ। ਪਰਮੇਸ਼ਵਰ, ਹਰ ਇੱਕ ਭੈਣ ਭਾਈ ਦੀ ਜ਼ਿੰਦਗੀ ਦੇ ਵਿੱਚ ਇਸ ਸਾਮਰਥ ਨੂੰ, ਇਸ ਪ੍ਰਭੂ ਜੀ ਇੱਕ ਸ਼ਕਤੀ ਨੂੰ ਰਿਲੀਜ਼ ਕਰਦੇ ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਵਿੱਚ ਦਿੱਤੀ। ਪਰਮੇਸ਼ਵਰ, ਹਰ ਇੱਕ ਭੈਣ ਭਰਾ ਆਪਣੀਆਂ ਮੁਸ਼ਕਿਲਾਂ ਮੁਸੀਬਤਾਂ ਦੇ ਨਾਲ ਖੁਦਾਵੰਦ ਜੀ ਲੜਨ ਦੇ ਵਿੱਚ ਕਾਮਯਾਬ ਹੋਵੇ ਔਰ ਜਿੱਤੇ। ਮੇਰੇ ਮਹਾਨ ਖੁਦਾ, ਤੁਹਾਡਾ ਵਚਨ ਸਾਨੂੰ ਫਤਿਹ ਦਿੰਦਾ ਹੈ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਪਰਮੇਸ਼ਵਰੀ ਵਚਨ ਸਾਨੂੰ ਜਿੱਤ ਦਿੰਦਾ ਹੈ। ਮੇਰੇ ਸਮਰਥੀਏ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ ਇਹਨਾਂ ਵਚਨਾਂ ਦੇ ਲਈ ਖੁਦਾਵੰਦ ਜੀ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਵਿੱਚ ਵਸਾ ਦੇਣਾ ਮੇਰੇ ਪਰਮੇਸ਼ਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਪ੍ਰਭੂ ਜੀ ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਮੇਰੇ ਸਮਰਥੀ ਖੁਦਾ। ਦਇਆ ਕਰਨਾ ਪਰਮੇਸ਼ਰ ਜੀ, ਕਿਰਪਾ ਕਰਨਾ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਰਾਤ ਦੇ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਰ। ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾ, ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੀ ਹਾਂ ਮੇਰੇ ਖੁਦਾਵੰਦ ਜੀ। ਜਿੱਦਾਂ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਰਾਤ ਦੇ ਸਾਰੇ ਸਮੇਂ 'ਚ ਵੀ ਪ੍ਰਭੂ ਜੀ ਤੁਸੀਂ ਸਾਡੀ ਰਾਖੀ ਕਰਨਾ, ਸੰਭਾਲ ਕੇ ਰੱਖਣਾ ਖੁਦਾ। ਵੈਰੀ ਦੀ ਹਰ ਇੱਕ ਚਾਲ ਤੋਂ ਪਰਮੇਸ਼ਰ ਜੀ ਸਾਨੂੰ ਬਚਾ ਕੇ ਰੱਖਣਾ ਮੇਰੇ ਸਮਰਥੀ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਿਰਪਾ ਪਰਮੇਸ਼ਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਤੱਕ ਹੁੰਦੀ ਰਵੇ ਮੇਰੇ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ, ਜਦ ਤੱਕ ਸਾਡੇ ਸਾਹ ਨੇ ਖੁਦਾਵੰਦ ਜੀ, ਸਾਡੇ ਸਾਹਾਂ ਦੇ ਨਾਲ ਨਾਲ ਪਰਮੇਸ਼ਰ ਜੀ ਤੁਹਾਡੀ ਵਡਿਆਈ ਵੀ ਸਾਡੇ ਸਾਹਾਂ ਦੇ ਨਾਲ ਨਾਲ ਚੱਲਦੀ ਰਹੇ ਮੇਰੇ ਮਹਾਨ ਖੁਦਾ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਧੰਨਵਾਦ ਕਰਦੇ ਕਿ ਦਿਨ ਭਰ ਵਿੱਚ ਤੁਸੀਂ ਸਾਨੂੰ ਪ੍ਰਭੂ ਜੀ ਅੱਛੇ ਅੱਛੇ ਭੋਜਨਾਂ ਦੇ ਨਾਲ ਰਜਾਇਆ ਪ੍ਰਭੂ ਜੀ, ਪਹਿਨਣ ਲਈ ਅੱਛੇ ਕੱਪੜੇ ਦਿੱਤੇ ਪਰਮੇਸ਼ਰ ਜੀ, ਖਾਣ ਲਈ ਅੱਛਾ ਭੋਜਨ ਦਿੱਤਾ ਪ੍ਰਭੂ ਜੀ, ਰਹਿਣ ਦੇ ਲਈ ਛੱਤ ਬਖਸ਼ੀ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਜ਼ਰੂਰਤ ਨੂੰ ਤੁਸੀਂ ਪਰਮੇਸ਼ਰ ਜੀ ਆਪਣੇ ਸਵਰਗੀ ਰਾਜ ਖਜ਼ਾਨਿਆਂ ਵਿੱਚੋਂ ਪੂਰਾ ਕੀਤਾ ਖੁਦਾ। ਹਰ ਇੱਕ ਕਮੀ ਘਟੀ ਨੂੰ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਕੱਢਿਆ ਹੈ ਮੇਰੇ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਆਸ਼ੀਸ਼ ਬਰਕਤ ਭਲਾਈ ਦੇ ਲਈ ਪਰਮੇਸ਼ਰ ਜੀ ਤੁਹਾਡਾ ਦਿਲ ਤੋਂ ਸ਼ੁਕਰ ਕਰਦੇ ਮੇਰੇ ਖੁਦਾਵੰਦ ਜੀ, ਕਿ ਪਰਮੇਸ਼ਰ ਤੁਸੀਂ ਸਾਨੂੰ ਚੁਣਿਆ ਹੈ ਖੁਦਾ, ਕਿ ਤੁਸੀਂ ਸਾਨੂੰ ਠਹਿਰਾਇਆ ਕਿ ਅਸੀਂ ਤੁਹਾਡੇ ਲਈ ਬਹੁਤ ਸਾਰਾ ਫਲ ਲੈ ਕੇ ਆਈਏ। ਪਰਮੇਸ਼ਰ ਸਾਡੇ ਦਿਲਾਂ ਦੇ ਵਿੱਚ ਖੁਦਾਵੰਦ ਜੀ ਹਰ ਤਰ੍ਹਾਂ ਦਾ ਵੈਰ, ਈਰਖਾ, ਨਫ਼ਰਤ ਕੱਢ ਦਿਓ ਮੇਰੇ ਖੁਦਾ। ਪ੍ਰਭੂ ਜੀ ਤੁਸੀਂ ਸਾਨੂੰ ਅੱਜ ਪਸ਼ਚਾਤਾਪ ਦਾ ਮੌਕਾ ਦਿੱਤਾ ਮੇਰੇ ਖੁਦਾ। ਪਰਮੇਸ਼ਰ ਤੁਸੀਂ ਕਿਹਾ ਕਿ ਮੁੜੋ ਤੌਬਾ ਕਰੋ। ਪਰਮੇਸ਼ਰ ਜੀ ਤੁਸੀਂ ਕਿਹਾ ਮੁੜੋ ਤੌਬਾ ਕਰੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ ਅੱਜ ਸਾਨੂੰ ਸਾਡੇ ਸਾਰੀਆਂ ਗਲਤੀਆਂ ਗੁਨਾਹਾਂ ਤੋਂ ਆਜ਼ਾਦ ਕਰੋ ਮੇਰੇ ਪਰਮੇਸ਼ਰ। ਪ੍ਰਭੂ ਜੀ ਅਸੀਂ ਆਪਣੇ ਆਪ ਨੂੰ ਨਹੀਂ ਬਦਲ ਸਕਦੇ ਪ੍ਰਭੂ ਜੀ, ਤੁਹਾਡਾ ਪਵਿੱਤਰ ਆਤਮਾ ਸਾਨੂੰ ਬਦਲੇ ਪਰਮੇਸ਼ਰ, ਸਾਡੀ ਮਦਦ ਸਹਾਇਤਾ ਅਗਵਾਈ ਕਰੇ ਖੁਦਾਵੰਦ ਜੀ। ਮੇਰੇ ਸਮਰਥੀ ਪਰਮੇਸ਼ਰ, ਜੋ ਚੀਜ਼ਾਂ ਸਾਨੂੰ ਬਾਰ-ਬਾਰ ਪਾਪ ਦੇ ਵਿੱਚ ਲੈ ਡੁੱਬਦੀਆਂ ਮੇਰੇ ਖੁਦਾਵੰਦ ਜੀ, ਉਹਨਾਂ ਵਸਤੂਆਂ ਤੋਂ, ਉਹਨਾਂ ਰਿਸ਼ਤਿਆਂ ਤੋਂ ਪਰਮੇਸ਼ਰ, ਉਹਨਾਂ ਦੀ ਸੰਗਤੀ ਤੋਂ ਸਾਨੂੰ ਦੂਰ ਕਰੋ ਮੇਰੇ ਖੁਦਾ। ਦਇਆ ਕਰੋ ਸਮਰਥੀ ਪਰਮੇਸ਼ਰ ਜੀ, ਸਾਨੂੰ ਧਰਮੀਆਂ ਦੀ ਸੰਗਤੀ ਦਿਓ ਖੁਦਾਵੰਦ ਜੀ, ਵਚਨ ਵਾਲਾ ਮਾਹੌਲ ਦਿਓ ਮੇਰੇ ਖੁਦਾਵੰਦ ਜੀ, ਪ੍ਰਾਰਥਨਾ ਵਾਲਾ ਮਾਹੌਲ ਦਿਓ ਮੇਰੇ ਖੁਦਾ ਪ੍ਰਭੂ ਜੀ, ਤਾਂ ਕਿ ਅਸੀਂ ਹਰ ਸਮੇਂ ਤੁਹਾਡੇ ਨਾਮ ਦੇ ਵਿੱਚ ਮਗਨ ਰਹੀਏ ਖੁਦਾ। ਦੁਨੀਆ ਦੀ ਹਰ ਇੱਕ ਬੁਰਾਈ ਸਾਡੇ ਪ੍ਰਭੂ ਜੀ ਇਰਦ ਗਿਰਦ ਭਾਵੇਂ ਹੋਵੇ ਖੁਦਾਵੰਦ ਜੀ, ਪਰ ਸਾਨੂੰ ਉਹਦਾ ਕੋਈ ਵੀ ਅਸਰ ਨਾ ਹੋਵੇ ਮੇਰੇ ਖੁਦਾ। ਪ੍ਰਭੂ ਜੀ ਦੁਨੀਆ ਦੀ ਕੋਈ ਵੀ ਵਿਰੋਧਤਾ ਸਾਡੇ ਇਰਦ ਗਿਰਦ ਹੋਵੇ, ਪਰ ਪ੍ਰਭੂ ਜੀ ਸਾਨੂੰ ਕੋਈ ਵੀ ਫਰਕ ਨਾ ਪਵੇ ਮੇਰੇ ਮਹਾਨ ਪਰਮੇਸ਼ਰ। ਅਸੀਂ ਤੁਹਾਡੇ ਵਚਨ 'ਚ ਹਰ ਵੇਲੇ ਆਨੰਦਿਤ ਰਹੀਏ ਮੇਰੇ ਖੁਦਾ। ਤੁਹਾਡੀ ਸੱਚੀ ਸ਼ਾਂਤੀ ਸਾਡੇ ਦਿਲਾਂ ਦੇ ਅੰਦਰ ਭਰ ਦਿਓ ਖੁਦਾਵੰਦ ਜੀ। ਪ੍ਰਭੂ ਜੀ ਪਾਪ ਨੂੰ ਸਾਡੀ ਜ਼ਿੰਦਗੀਆਂ ਦੇ ਵਿੱਚ ਲੁਕਣ ਦੀ ਥਾਂ ਨਾ ਦੇਣਾ ਮੇਰੇ ਪਰਮੇਸ਼ਰ। ਇਹ ਤੁਹਾਡੀਆਂ ਸੱਚੀਆਂ ਹੈਕਲਾਂ ਨਾ ਮੇਰੇ ਮਹਾਨ ਖੁਦਾਵੰਦ ਜੀ ਇਹ ਹੈਕਲਾਂ ਦੇ ਵਿੱਚ ਤੁਸੀਂ ਆਪਣਾ ਕਬਜ਼ਾ ਵਾਸ ਕਰੋ ਮੇਰੇ ਖੁਦਾ। ਸਾਡੇ ਮਨਾਂ ਨੂੰ, ਸਾਡੇ ਦਿਲਾਂ ਨੂੰ ਪਰਮੇਸ਼ਰ, ਸਾਡੇ ਸੋਚਾਂ ਵਿਚਾਰਾਂ ਨੂੰ ਆਪਣੇ ਪਵਿੱਤਰ ਲਹੂ ਵਿੱਚ ਧੋਵੋ ਤੇ ਸ਼ੁੱਧ ਤੇ ਸਾਫ਼ ਕਰੋ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਸਾਡੇ ਇੱਕ ਇੱਕ ਗੁਨਾਹ ਨੂੰ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਬਖਸ਼ ਦਿਓ ਮੇਰੇ ਖੁਦਾ। ਪ੍ਰਭੂ ਜੀ, ਸਾਡੇ ਬੋਲਣ ਨੂੰ, ਸੁਣਨ ਨੂੰ ਪਰਮੇਸ਼ਰ, ਸਾਡੇ ਦੇਖਣ ਨੂੰ ਪ੍ਰਭੂ ਜੀ, ਚੱਲਣ ਫਿਰਨ ਨੂੰ ਖੁਦਾ, ਉੱਠਣ ਬੈਠਣ ਨੂੰ ਪਵਿੱਤਰ ਕਰੋ ਪ੍ਰਭੂ ਜੀ, ਤਾਂ ਕਿ ਪ੍ਰਭੂ ਜੀ ਸਾਡੇ ਹਰ ਸਮੇਂ ਦੇ ਵਿੱਚ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ ਮੇਰੇ ਸਮਰਥੀਏ ਖੁਦਾ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਧੰਨਵਾਦ ਕਰਦੇ ਰਾਤ ਦੇ ਸਮੇਂ ਦੇ ਲਈ ਖੁਦਾ। ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ ਖੁਦਾਵੰਦ ਜੀ ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਲੈ ਲਓ ਮੇਰੇ ਖੁਦਾ। ਰਾਤ ਦੇ ਇੱਕ ਇੱਕ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ, ਦਇਆ ਕਰਨਾ ਪ੍ਰਭੂ ਜੀ। ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਖੁਦਾਵੰਦ ਜੀ ਰਾਤ ਦੇ ਸਮੇਂ ਵੈਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਅਟੈਕ ਕਰਦਾ ਪ੍ਰਭੂ ਜੀ, ਹਰ ਇੱਕ ਬੰਧਨ, ਹਰ ਇੱਕ ਅਟੈਕ, ਹਰ ਇੱਕ ਜਾਦੂ ਟੋਣੇ ਦੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ, ਰੱਦ ਕਰਦੇ ਮੇਰੇ ਸਮਰਥੀ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤ ਪਰਮੇਸ਼ਰ ਜੀ ਇਹਨਾਂ ਦੇ ਇਰਦ ਗਿਰਦ ਖੁਦਾਵੰਦ ਜੀ ਇਹਨਾਂ ਦੀ ਰਾਖੀ ਕਰਨ ਖੁਦਾ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਪਰਮੇਸ਼ਰ, ਸੌਂਦੇ ਸਮੇਂ ਖੁਦਾ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਮੇਰੇ ਪਰਮੇਸ਼ਰ ਜੀ। ਇਹਨਾਂ ਨੂੰ ਆਪਣੇ ਗੁੱਝੇ ਭੇਦਾਂ ਦੇ ਨਾਲ ਪਰਮੇਸ਼ਰ ਜੀ ਬਲੈਸ ਕਰਨਾ ਖੁਦਾਵੰਦ ਜੀ। ਇਹਨਾਂ ਘਰਾਂ ਪਰਿਵਾਰਾਂ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਹੇ ਪ੍ਰਭੂ ਜੀ। ਸੱਚਮੁੱਚ ਜਿੱਦਾਂ ਤੁਸੀਂ ਉਸ ਵਿਧਵਾ ਔਰਤ ਨੂੰ ਖੁਦਾਵੰਦ ਜੀ ਉਹਦੀ ਰਸੋਈ ਨੂੰ ਬਰਕਤ ਦਿੱਤੀ ਪ੍ਰਭੂ ਜੀ, ਤੁਸੀਂ ਉਹਦੇ ਪ੍ਰਭੂ ਜੀ ਭੰਡਾਰਿਆਂ ਨੂੰ ਭਰਿਆ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਉਹੀ ਬਰਕਤ ਦਿਓ ਖੁਦਾਵੰਦ ਜੀ। ਪ੍ਰਭੂ ਜੀ ਸੱਚਮੁੱਚ ਜਿੱਦਾਂ ਤੁਸੀਂ ਪ੍ਰਭੂ ਜੀ ਪ੍ਰਭੂ ਜੀ ਤੁਸੀਂ ਮੱਛੀਆਂ ਨੂੰ ਔਰ ਰੋਟੀਆਂ ਨੂੰ ਬਰਕਤ ਦਿੱਤੀ ਸੀ ਖੁਦਾ, ਤੇ ਪ੍ਰਭੂ ਜੀ ਇੰਨੇ ਸਾਰੇ ਲੋਕਾਂ ਨੇ ਪਰਮੇਸ਼ਵਰ ਜੀ ਉਸ ਦੇ ਵਿੱਚੋਂ ਖਾਧਾ ਮੇਰੇ ਖੁਦਾ। ਪ੍ਰਭੂ ਜੀ ਸਾਡੇ ਵੀ ਘਰਾਣਿਆਂ ਨੂੰ ਬਰਕਤ ਦਿਓ ਖੁਦਾ, ਸਾਡੇ ਘਰ ਨੂੰ ਬਰਕਤ ਦਿਓ, ਸਾਡੀ ਰਸੋਈਆਂ ਨੂੰ ਬਰਕਤ ਦਿਓ, ਸਾਡੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰੋ ਪਰਮੇਸ਼ਵਰ, ਤਾਂ ਕਿ ਪ੍ਰਭੂ ਜੀ ਅਸੀਂ ਵੀ ਪਰਮੇਸ਼ਵਰ ਜੀ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਬਹੁਤ ਸਾਰਾ ਕਿਰਪਾ ਦਇਆ ਪ੍ਰਭੂ ਜੀ ਅਸੀਂ ਲੋਕਾਂ ਤੱਕ ਵੰਡ ਸਕੀਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ, ਤੁਸੀਂ ਸਾਨੂੰ ਸੰਭਾਲੀ ਰੱਖਿਆ ਖੁਦਾ, ਅੱਗੇ ਤੋਂ ਵੀ ਸਾਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ। ਹਰ ਇੱਕ ਡਰ ਦਾ ਗੰਦਾ ਸਪਿਰਿਟ ਸਾਡੇ ਜ਼ਿੰਦਗੀਆਂ ਦੇ ਵਿੱਚੋਂ ਕੱਢ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਲਾਲਚ ਦਾ, ਹਰ ਇੱਕ ਪਰਮੇਸ਼ਵਰ ਜੀ ਡਰ ਦਾ, ਹਰ ਇੱਕ ਬੁਰਾਈ ਦਾ ਗੰਦਾ ਸਪਿਰਿਟ ਸਾਡੀ ਜ਼ਿੰਦਗੀਆਂ ਚੋਂ ਕੱਢਣਾ ਪਰਮੇਸ਼ਵਰ ਜੀ। ਹਰ ਤਰ੍ਹਾਂ ਦਾ ਵਿਵਚਾਰ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਨਾ ਹੋਵੇ। ਲੜਾਈ ਝਗੜੇ ਨੂੰ ਪ੍ਰਭੂ ਜੀ ਹਰ ਇੱਕ ਦੀ ਜ਼ਿੰਦਗੀ ਦੇ ਵਿੱਚੋਂ ਕੱਢ ਦੇਣਾ ਸਮਰਥੀ ਪਰਮੇਸ਼ਵਰ। ਹਰ ਇੱਕ ਭੈਣ ਔਰ ਭਰਾ ਨੂੰ ਖੁਦਾ ਆਪਣੀ ਦਇਆ ਰਹਿਮ ਫਜ਼ਲ ਦੇ ਨਾਲ ਹੁਣ ਤੋਂ ਲੈ ਕੇ ਸਦਾ ਤੱਕ ਸੰਭਾਲ ਕੇ ਰੱਖਣਾ। ਹਰ ਇੱਕ ਬੱਚੇ ਬਜ਼ੁਰਗ ਨੂੰ ਪਰਮੇਸ਼ਵਰ ਜੀ ਆਪਣੀ ਦਇਆ ਦੇ ਵਿੱਚ ਢੱਕੀ ਰੱਖਣਾ ਮੇਰੇ ਸਮਰਥੀ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਸੰਭਾਲਣ ਵਾਲੇ ਖੁਦਾਵੰਦ ਜੀ। ਪ੍ਰਭੂ ਜੀ, ਤੁਸੀਂ ਸਾਰਿਆਂ ਨੂੰ ਹੀ ਗੂੜ੍ਹੀ ਤੇ ਮਿੱਠੀ ਨੀਂਦ ਨਾਲ ਬਲੈਸ ਕਰਨਾ ਖੁਦਾ। ਹਰ ਇੱਕ ਚਿੰਤਾ ਬੋਝ ਜੋ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਆ ਪਰਮੇਸ਼ਵਰ ਜੀ, ਉਸ ਚਿੰਤਾ ਬੋਝ ਨੂੰ ਤੁਸੀਂ ਲੈ ਲਓ ਖੁਦਾਵੰਦ ਜੀ। ਇਹਨਾਂ ਨੂੰ ਪ੍ਰਭੂ ਜੀ ਆਪਣੀ ਸੱਚੀ ਸ਼ਾਂਤੀ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਰਾਤ ਦੇ ਸਮੇਂ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਲੈਣ ਪਰਮੇਸ਼ਵਰ ਜੀ, ਔਰ ਪ੍ਰਭੂ ਜੀ ਉਹ ਨੀਂਦ ਤੁਹਾਡੇ ਵੱਲੋਂ ਹੋਵੇ ਖੁਦਾ। ਸਵਰਗ ਰਾਜ ਤੋਂ ਪਰਮੇਸ਼ਵਰ ਇਹਨਾਂ ਦੇ ਲਈ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਰਿਲੀਜ਼ ਕਰੋ ਪਰਮੇਸ਼ਵਰ। ਤੁਹਾਡੇ ਸਵਰਗੀ ਦੂਤ ਇਹਨਾਂ ਦੇ ਘਰਾਂ ਪਰਿਵਾਰਾਂ ਦੀ ਰਾਖੀ ਕਰਨ ਪਰਮੇਸ਼ਵਰ ਜੀ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ ਮੇਰੇ ਮਹਾਨ ਖੁਦਾ। ਸੁਬਹ ਇਹਨਾਂ ਨੂੰ ਜਲਦੀ ਉਠਾਉਣਾ ਆਪਣੀ ਮਹਿਮਾ ਤੇ ਵਡਿਆਈ ਦੇ ਲਈ ਪਰਮੇਸ਼ਵਰ ਜੀ, ਤਾਂ ਕਿ ਪ੍ਰਭੂ ਜੀ ਇਹ ਆਨੰਦ ਦੇ ਨਾਲ, ਸ਼ਾਂਤੀ ਦੇ ਨਾਲ ਪ੍ਰਭੂ ਜੀ, ਲਲਕਾਰਿਆਂ ਦੇ ਨਾਲ ਪ੍ਰਭੂ ਜੀ, ਜੈਕਾਰਿਆਂ ਦੇ ਨਾਲ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚਣ ਔਰ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ, ਪ੍ਰਾਰਥਨਾ ਨੂੰ ਤੁਸੀਂ ਸੁਣਿਆ, ਕਬੂਲ ਕੀਤਾ ਤੇ ਉੱਤਰ ਦਿੱਤਾ ਪਰਮੇਸ਼ਰ। ਮੇਰਾ ਵਿਸ਼ਵਾਸ ਹੈ ਖੁਦਾ ਕਿ ਤੁਸੀਂ ਸਾਡੀਆਂ ਸਾਰੀਆਂ ਹੀ ਦੁਆਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਇਹ ਸਾਰੀ ਪ੍ਰਾਰਥਨਾ ਔਰ ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਖੁਦਾਵੰਦ ਜੀ। ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।